ਦੇ ਨਾਲ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬ, ਮੇਰੇ ਪਿੰਡ ਵਾਸੀ, ਨੌਜਵਾਨ ਵੀਰ, ਪਿਆਰੇ ਬੱਚੇ ਔਰ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਮੰਡੀ ਲਾਧੂਕਾ ਤੋਂ ਚੋਣ ਲੜ ਰਹੇ ਸਰਦਾਰ ਹਰਨੇਕ ਸਿੰਘ, ਉਹਨਾਂ ਦੇ ਨੂੰਹ ਬੇਟੀ ਕਿਰਨਾ ਰਾਣੀ ਔਰ ਜ਼ੋਨ ਫਤਿਹਗੜ੍ਹ ਦੇ ਜੋ ਤਰੋਬੜੀ ਤੋਂ ਬਲਾਕ ਸੰਮਤੀ ਚੋਣ ਲੜ ਰਹੇ ਜੰਗੀਰ ਕੌਰ ਜੀ, ਜੋ ਆਮ ਆਦਮੀ ਪਾਰਟੀ ਨੇ ਉਹਨਾਂ ਟਿਕਟ ਦਿੱਤੀ ਹੈ। ਸਾਰੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿੰਡ ਵਾਸੀਓ, ਸਾਰਿਆਂ ਨੂੰ ਪਤਾ ਹੀ ਹੈ ਕਿ 14 ਤਰੀਕ ਨੂੰ ਦਿਨ ਐਤਵਾਰ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਹੋਣ ਜਾ ਰਹੀਆਂ ਨੇ। ਸਾਰਿਆਂ ਨੂੰ ਬੇਨਤੀ ਕਰਨ ਆਏ ਆ ਕਿ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀ ਜੋ ਹਾਈ ਕਮਾਨ ਨੇ ਟਿਕਟ ਦਿੱਤੀ ਹੈ ਸਰਦਾਰ ਹਰਨੇਕ ਸਿੰਘ ਦੇ ਨੂੰਹ ਬੇਟੀ ਨੂੰ, ਵੇਖੋ, ਹਾਈ ਕਮਾਨ ਨੇ ਬੜੀ ਸੋਚ ਸਮਝ ਕੇ ਟਿਕਟ ਦਿੱਤੀ ਹੈ ਕਿ ਚਾਰ ਵਾਰ ਸਰਪੰਚ ਬਣੇ ਹਰਨੇਕ ਸਿੰਘ ਜੀ, ਚੌਥੀ ਵਾਰ ਸਰਬਸੰਮਤੀ ਨਾਲ ਚੁਣਿਆ ਗਿਆ ਹੈ। ਇੱਕ ਤੋਂ ਦੂਜੀ ਵਾਰ ਸਰਪੰਚ ਬਣਨਾ ਵੀ ਔਖਾ ਹੈ, ਪਰ ਜੇ ਲੋਕਾਂ ਦੇ ਵਿੱਚ ਵਿਚਰਦੇ ਸੀ। ਔਰ ਸਾਰਿਆਂ ਨੂੰ ਬੇਨਤੀ ਕਰਨ ਆਇਆ ਕਿ 14 ਤਰੀਕ ਨੂੰ ਝਾੜੂ ਵਾਲੇ ਨਿਸ਼ਾਨ ਤੇ ਮੋਹਰਾਂ ਲਾ ਕੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਦੋਵੇਂ ਸੀਟਾਂ ਜਿਹੜੀਆਂ ਨੇ, ਇਹਨਾਂ ਨੂੰ ਕਾਮਯਾਬ ਕਰਨਾ ਹੈ, ਤਾਂ ਕਿ ਆਪਾਂ ਜੋ ਫੰਡ ਗ੍ਰਾਂਟ ਆਉਂਦਾ ਹੈ ਜ਼ਿਲ੍ਹਾ ਪ੍ਰੀਸ਼ਦ ਦਾ, ਉਹ ਵੀ ਆਪਾਂ ਪਿੰਡਾਂ ਦੇ ਵਿੱਚ ਲਗਾ ਸਕੀਏ। ਬਲਾਕ ਸੰਮਤੀ ਦੇ ਜੋ ਫੰਡ ਆਉਂਦੇ ਨੇ, ਉਹ ਵੀ ਇਹਨਾਂ ਕੋਲੋਂ ਲੈ ਕੇ ਆਪਾਂ ਪਿੰਡਾਂ ਦੇ ਵਿੱਚ ਲਗਾ ਸਕੀਏ।
ਸਤਿਕਾਰਯੋਗ ਸਾਡੇ ਮਾਨਯੋਗ ਐਮਐਲਏ ਨਰਿੰਦਰਪਾਲ ਸਵਣਾ ਜੀ ਔਰ ਸਾਡੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਔਰ ਸਾਡੇ ਜ਼ੋਨ ਮੰਡੀ ਲਾਧੂਕਾ ਤੋਂ ਵੱਖ-ਵੱਖ ਪਿੰਡਾਂ ਤੋਂ ਸਾਡੇ ਨਾਲ ਚੱਲ ਰਹੇ ਸਾਡੇ ਸਾਥੀ ਸਰਪੰਚ ਸਾਹਿਬਾਨ ਔਰ ਮੇਰੇ ਸਾਹਮਣੇ ਬੈਠੇ ਪਿੰਡ ਫਤਿਹਗੜ੍ਹ ਦੇ ਨੌਜਵਾਨ, ਬਜ਼ੁਰਗ, ਬੱਚੇ, ਸਾਨੂੰ ਪਤਾ ਹੈ ਅਸੀਂ ਥੋੜਾ ਸਾਡਾ ਸ਼ਡਿਊਲ ਲੇਟ ਚੱਲ ਰਿਹਾ ਹੈ, ਤੁਸੀਂ ਫਿਰ ਵੀ ਸਾਡਾ ਇੰਤਜ਼ਾਰ ਕਰ ਰਹੇ ਹੋ, ਬੈਠੇ ਹੋ। ਸੋ ਹੁਣ ਟਾਈਮ ਜਿਹੜਾ ਹੈਗਾ ਹੈ, ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਵੋਟਾਂ ਦਾ ਹੈ। 14 ਦਸੰਬਰ ਦਿਨ ਐਤਵਾਰ ਨੂੰ ਪੋਲਿੰਗ ਦਾ ਦਿਨ ਹੈ। ਉਸ ਦਿਨ ਆਪਾਂ ਵੱਧ ਤੋਂ ਵੱਧ ਆਪਣੇ ਜੋ ਜ਼ੋਨ ਮੰਡੀ ਲਾਧੂਕਾ ਤੋਂ ਸਾਡੇ ਪਰਿਵਾਰ ਨੂੰ, ਮੈਨੂੰ ਤਕਰੀਬਨ ਬਹੁਤ ਸਾਰੇ ਜਾਣਦੇ ਹੀ ਨੇ, ਮੈਂ ਹਰਨੇਕ ਸਿੰਘ ਸਰਪੰਚ ਪਿੰਡ ਓਝਾਂਵਾਲੀ ਤੋਂ, ਔਰ ਸਾਡੇ ਪਰਿਵਾਰ 'ਚ ਇਹ ਪਾਰਟੀ ਨੇ ਟਿਕਟ ਦਿੱਤੀ ਹੈ ਸਾਡੀ ਬੱਚੀ, ਸਾਡੀ ਨੂੰਹ ਰਾਣੀ ਕਿਰਨਾ ਰਾਣੀ ਨੂੰ। ਸੋ ਇਸੇ ਤਰ੍ਹਾਂ ਹੀ ਜ਼ੋਨ ਫਤਿਹਗੜ੍ਹ ਤੋਂ ਸਾਡੇ ਮੰਗਲ ਸਿੰਘ ਸਰਪੰਚ ਪਿੰਡ ਤਰੋਬੜੀ ਤੋਂ, ਉਹਨਾਂ ਦੀ ਧਰਮ ਪਤਨੀ ਜੰਗੀਰ ਕੌਰ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ। ਸੋ ਆਪਾਂ ਦੋਨਾਂ ਕੈਂਡੀਡੇਟਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ, ਕਿ ਇਸ ਵਾਰ ਮਸ਼ੀਨ ਤੇ ਵੋਟਾਂ ਨਹੀਂ ਪੈਣੀਆਂ, ਬੈਲਟ ਪੇਪਰ ਤੇ ਆਪਾਂ ਨੂੰ ਮੋਹਰਾਂ ਲਾਉਣੀਆਂ ਪੈਣੀਆਂ ਨੇ। ਸੋ ਵੱਧ ਤੋਂ ਵੱਧ ਆਪਾਂ ਮੋਹਰਾਂ ਲਾ ਕੇ ਇਹਨਾਂ ਦੋਨਾਂ ਕੈਂਡੀਡੇਟਾਂ ਨੂੰ ਸਭ ਤੋਂ ਵੱਧ ਲੀਡ ਤੇ ਆਪਾਂ ਇੱਥੋਂ ਇਹਨਾਂ ਨੂੰ ਜਿਤਾਉਣਾ ਹੈ। ਸੋ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਜਾਂ ਬਲਾਕ ਸੰਮਤੀ ਦੇ ਕੰਮ ਨੇ, ਉਹ ਆਪਣੇ ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਕਰਾਏ ਜਾਣਗੇ। ਸੋ ਮੈਂ ਤੁਹਾਨੂੰ ਇੱਕ ਜ਼ਿਲ੍ਹਾ ਪ੍ਰੀਸ਼ਦ ਦੇ ਕੰਮਾਂ ਬਾਰੇ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੰਮ ਨੇ, ਜਿਵੇਂ ਜ਼ਿਲ੍ਹੇ ਦੇ ਵਿੱਚ ਡੀਸੀ ਆਫਿਸ 'ਚ ਕੋਈ ਵੀ ਬਜਟ ਪਾਸ ਹੁੰਦਾ, ਜਿਵੇਂ ਨਰੇਗਾ ਦਾ ਬਜਟ ਜਾਂ ਕੋਈ ਮਕਾਨਾਂ ਦਾ ਕੰਮ ਹੈ ਜਾਂ ਕੋਈ ਰਾਸ਼ਨ ਕਾਰਡ ਦਾ ਕੰਮ ਹੈ ਜਾਂ ਕੋਈ ਫਲੱਸ਼ਾਂ ਵਗੈਰਾ ਬਣਾਉਣ ਦਾ ਕੰਮ ਹੈ, ਉਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹਦੀ ਪ੍ਰਵਾਨਗੀ ਜਾਂ ਮਤਾ ਉਹ ਉੱਥੇ ਬਜਟ ਪਾਸ ਹੁੰਦਾ ਹੈ, ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੁੰਦਾ ਹੈ। ਸੋ ਆਪਾਂ ਆਪਣੇ ਕੈਂਡੀਡੇਟ ਜਿਤਾ ਕੇ ਆਪਣੇ ਜ਼ੋਨ ਮੰਡੀ ਲਾਧੂਕਾ ਤੋਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਆਪਾਂ ਭੇਜਾਂਗੇ। ਸੋ ਕਿਸੇ ਵੀ ਤਰ੍ਹਾਂ ਦੀ ਆਪਣੇ ਪਿੰਡ ਦੇ ਵਿੱਚ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਜਿੰਨੇ ਵੀ ਮਕਾਨ ਤੁਹਾਡੇ ਪਹਿਲਾਂ ਜਿਹੜੇ ਲਿਸਟ ਦੇ ਵਿੱਚ ਆਨਲਾਈਨ ਹੋ ਚੁੱਕੇ ਨੇ ਜਾਂ ਕੋਈ ਸਰਵੇ ਦੇ ਵਿੱਚੋਂ ਰਹਿ ਗਿਆ ਹੈ, ਉਹ ਦੁਬਾਰਾ ਜਿਹੜਾ ਉਹਨਾਂ ਦੇ ਨਾਮ ਪਵਾ ਕੇ ਸਭ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਜਿਹੜੇ ਇੱਥੇ ਮਕਾਨਾਂ ਦੀ ਜਿਹੜੀ ਪੇਮੈਂਟ ਹੈ, ਉਹ ਜਲਦੀ ਜਿਹੜਾ ਚੋਣ ਜਾਬਤਾ ਤੋਂ ਬਾਅਦ ਜਿਹੜੀ ਕਿਸ਼ਤ ਹੈ ਉਹ ਦਿੱਤੀ ਜਾਏਗੀ। ਸੋ ਇਸੇ ਤਰ੍ਹਾਂ ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਪਿੱਛੇ ਜਿਹੇ ਕੰਮ ਨਰੇਗਾ ਦੇ ਵਿੱਚ ਲੇਬਰ ਨੂੰ ਮਿਲਦਾ ਰਿਹਾ ਹੈ। ਸੋ ਇਲੈਕਸ਼ਨ ਐਮਪੀ ਦਾ ਹੋਇਆ, ਆਪਣੇ ਲੋਕਾਂ ਨੇ ਸ਼ੇਰ ਸਿੰਘ ਘੁਬਾਏ ਨੂੰ ਵੋਟਾਂ ਪਾਈਆਂ ਤੇ ਉਹਨਾਂ ਨੇ ਕੀ ਕੀਤਾ ਵੀ ਹੋ ਸਕਦਾ ਵੀ ਉਹ ਜਾ ਕੇ ਕੋਈ ਚੰਗੇ ਕੰਮ ਵਾਸਤੇ ਮੰਗ ਉਠਾਉਂਦੇ, ਪਰ ਉਹਨਾਂ ਨੇ ਆਪਣੇ ਲੋਕਾਂ ਦੀਆਂ, ਗਰੀਬ ਲੋਕਾਂ ਦੀਆਂ ਜਿਹੜੀਆਂ ਨਰੇਗਾ ਦੇ ਮਜ਼ਦੂਰਾਂ ਦੀਆਂ ਸ਼ਿਕਾਇਤਾਂ ਕੀਤੀਆਂ, ਇੱਥੋਂ ਹੀ ਵੀਡੀਓ ਵਗੈਰਾ ਬਣਾ ਕੇ ਉਹਨਾਂ ਨੇ ਪੇਸ਼ ਕੀਤੀਆਂ ਤੇ ਜਿਹੜਾ ਉਹ ਨਰੇਗਾ ਦਾ ਕੰਮ ਵੀ ਆਪਣਾ ਬੰਦ ਹੋ ਗਿਆ। ਜੇ ਕਿਸੇ ਨੂੰ ਯਕੀਨ ਨਾ ਹੋਵੇ, ਮੇਰੇ ਕੋਲ ਉਹਦੀ ਆਪ ਦੀ ਖੁਦ ਦੀ ਵੀਡੀਓ ਹੈ। ਅਸੀਂ ਸਰਪੰਚਾਂ ਨੇ ਉਹਦੇ ਨਾਲ ਗੱਲਬਾਤ ਕੀਤੀ ਡੀਸੀ ਆਫਿਸ ਫਾਜ਼ਿਲਕਾ 'ਚ, ਜਿੱਥੇ ਉਹ ਆਪ ਮੰਨਿਆ ਕਿ ਇਹ ਜਿਹੜੇ ਮਜ਼ਦੂਰ ਨੇ, ਇਹ ਵਿਹਲੇ ਬੈਠੇ ਰਹਿੰਦੇ ਨੇ, ਇਹ ਕੰਮ ਨਹੀਂ ਕਰਦੇ ਤੇ ਮੈਂ ਸ਼ਿਕਾਇਤ ਕੀਤੀ ਹੈ। ਸੋ ਇਹਨਾਂ ਦਾ ਜਿਹੜਾ ਹੈਗਾ, ਇੰਨੀ ਕੁ ਸੋਚ ਹੈ ਵੀ ਗਰੀਬ ਜਨਤਾ ਨੂੰ ਸਰਕਾਰ ਕੰਮ ਦੇ ਰਹੀ ਹੈ, ਕੋਈ ਬਜ਼ੁਰਗ 10 ਮਿੰਟ ਜਾਂ ਅੱਧਾ ਘੰਟਾ ਬੈਠ ਵੀ ਜਾਂਦਾ ਤੇ ਕਿੱਡੀ ਕੋਈ ਵੱਡੀ ਗੱਲ ਹੈ। ਸੋ ਤੁਸੀਂ ਆਮ ਆਦਮੀ ਪਾਰਟੀ ਦੇ ਆਪਣੇ ਦੋਵੇਂ ਕੈਂਡੀਡੇਟ, ਜਿਵੇਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੋਨੇ ਵੋਟਾਂ ਝਾੜੂ ਦੇ ਚੋਣ ਨਿਸ਼ਾਨ ਤੇ ਪਾ ਕੇ ਤੁਸੀਂ 14 ਤਰੀਕ ਨੂੰ ਇਹਨਾਂ ਨੂੰ ਕਾਮਯਾਬ ਕਰੋ। ਸੋ ਮੇਰੀ ਇਹੀ ਅਪੀਲ ਹੈ। ਫਿਰ ਤੋਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਹੀ ਧੰਨਵਾਦ ਕਰਦਾ ਵੀ ਤੁਸੀਂ ਬਹੁਤ ਲੇਟ ਤੱਕ ਅਜੇ ਇੰਤਜ਼ਾਰ ਕਰ ਰਹੇ ਹੋ, ਬੈਠੇ ਹੋ। ਸੋ
ਪਿੰਡ ਫਤਿਹਗੜ੍ਹ ਵਿਖੇ ਇਕੱਤਰ ਹੋਏ ਪਿੰਡ ਵਾਸੀ ਸਾਰੇ ਹੀ, ਸਾਡੇ ਬੜੇ ਸਤਿਕਾਰਯੋਗ ਨੌਜਵਾਨ ਵੀਰ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਪਿੰਡ ਦੇ ਸਾਡੇ ਸਰਪੰਚ ਭੈਣ ਜੀ, ਸਾਰੇ ਹੀ ਮੈਂਬਰ ਸਾਹਿਬਾਨ, ਉਹਨਾਂ ਤੋਂ ਇਲਾਵਾ ਸਾਡੇ ਜ਼ਿਲ੍ਹਾ ਪ੍ਰੀਸ਼ਦ ਤੋਂ ਚੋਣ ਲੜ ਰਹੇ ਸਾਡੇ ਭੈਣ ਕਿਰਨਾ ਜੀ, ਬਲਾਕ ਸੰਮਤੀ ਤੇ ਆਪਣੀ ਚੋਣ ਲੜ ਰਹੇ ਮੰਗਲ ਸਿੰਘ ਜੀ, ਉਹਨਾਂ ਦੇ ਧਰਮ ਪਤਨੀ, ਉਹਨਾਂ ਤੋਂ ਇਲਾਵਾ ਸਾਡੇ ਨਾਲ ਆਏ ਸਾਰੇ ਹੀ ਸੀਨੀਅਰ ਆਗੂ ਸਾਹਿਬਾਨ, ਚੇਅਰਮੈਨ ਸਾਹਿਬ, ਸਰਪੰਚ ਸਾਹਿਬਾਨ, ਸਾਰੇ ਵਰਕਰ ਸਾਹਿਬਾਨ, ਸਾਰੇ ਪਿੰਡ ਵਾਸੀ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 14 ਦਸੰਬਰ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ। ਇਹ ਚੋਣਾਂ ਬੜੀਆਂ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਜੋ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਹੁੰਦੇ ਨੇ, ਜਦੋਂ ਇਹ ਮੈਂਬਰ ਬਣਦੇ ਨੇ ਤਾਂ ਇਹਨਾਂ ਕੋਲ ਵੀ ਬੜੇ ਕੰਮ ਹੁੰਦੇ ਨੇ, ਜਿੱਦਾਂ ਕਿ ਨਰੇਗਾ ਦਾ ਜਿਹੜਾ ਆਪਣਾ ਨਰੇਗਾ ਚੱਲਦਾ ਹੈ, ਉਹਦਾ ਬਜਟ ਪਾਸ ਕਰਨਾ, ਮਕਾਨਾਂ ਦੇ ਕੰਮ ਨੇ, ਗ੍ਰਾਂਟਾਂ ਦੇ ਕੰਮ ਨੇ, ਉਹ ਸਾਰਾ ਕੰਮ ਇਹਨਾਂ ਦੇ ਅਧੀਨ ਆਉਂਦਾ ਹੈ। ਇਸ ਲਈ ਇਹ ਜਿਹੜੀ ਚੋਣ ਹੈ, ਇਹਨਾਂ ਨੂੰ ਜਿਤਾਉਣੀ ਜ਼ਰੂਰੀ ਹੁੰਦੀ ਹੈ। ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਖੜੇ ਨੇ, ਤੁਸੀਂ ਇਹਨਾਂ ਸਾਰੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣੀਆਂ। ਝਾੜੂ ਦਾ ਨਿਸ਼ਾਨ ਹੈ, ਜ਼ਿਲ੍ਹਾ ਪ੍ਰੀਸ਼ਦ ਦਾ ਵੀ ਔਰ ਬਲਾਕ ਸੰਮਤੀ ਦਾ ਵੀ। ਦੋ ਵੋਟਾਂ ਪੈਣੀਆਂ ਨੇ, ਦੋ ਪਰਚੀਆਂ ਮਿਲਣਗੀਆਂ, ਦੋਵਾਂ ਤੇ ਝਾੜੂ ਦੇ ਨਿਸ਼ਾਨ ਤੇ ਸਾਰਿਆਂ ਨੇ ਮੋਹਰਾਂ ਲਾਉਣੀਆਂ ਨੇ। ਇਹੀ ਤੁਹਾਨੂੰ ਬੇਨਤੀ ਕਰਨ ਲਈ ਆਏ ਆ, ਵੱਧ ਤੋਂ ਵੱਧ ਵੋਟਾਂ ਪਾਓ। ਤੇ ਦੂਜੇ ਜਿਹੜੇ ਨੇ, ਉਹਨਾਂ ਨੂੰ ਵੋਟਾਂ ਪਾਉਣ ਦਾ ਫਾਇਦਾ ਹੀ ਨਹੀਂ। ਧੱਕੇ ਨਾਲ ਕੈਂਡੀਡੇਟ ਖੜੇ ਕੀਤੇ ਹੋਏ ਨੇ, ਧੱਕੇ ਨਾਲ ਦੂਜੀਆਂ ਪਾਰਟੀਆਂ, ਭਾਵੇਂ ਕੋਈ ਕਾਂਗਰਸ ਹੈ, ਅਕਾਲੀ ਹੈ, ਭਾਵੇਂ ਕੋਈ ਬੀਜੇਪੀ ਵਾਲੇ ਨੇ, ਧੱਕੇ ਨਾਲ ਕੈਂਡੀਡੇਟ ਖੜਾਏ ਨੇ। ਉਹਨਾਂ ਧੱਕੇ ਵਾਲੇ ਕੈਂਡੀਡੇਟਾਂ ਨੂੰ ਵੇਖੋ, ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਨਾ ਉਹਨਾਂ ਨੇ ਜਿੱਤਣਾ। ਇਸ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਜਿਤਾਓ, ਤਾਂ ਹੀ ਜਿਹੜੇ ਕੰਮ ਜਿਹੜੇ ਨੇ ਸੌਖੇ ਹੋ ਸਕਦੇ ਨੇ। ਜੇ ਕਿਤੇ ਹੋਰ ਗਲਤੀ ਨਾਲ ਜਿੱਤ ਗਿਆ ਤਾਂ ਉਹਨੇ ਕੰਮ ਰੋਕਣੇ ਹੀ ਹੈ, ਫਿਰ ਉਹ ਵਿਕਾਸ ਦੇ ਕੰਮ ਰੁਕ ਜਾਂਦੇ ਨੇ। ਇਸ ਲਈ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਸਰਕਾਰ ਨੇ ਵੇਖੋ 3.5 ਸਾਲਾਂ 'ਚ ਬੜੇ ਵੱਡੇ ਵੱਡੇ ਕੰਮ ਕਰਤੇ। ਅੱਜ 600 ਯੂਨਿਟ ਬਿਜਲੀ ਦਾ ਬਿੱਲ ਮਾਫ ਆ ਆਪਣੇ ਹਰ ਇੱਕ ਪਰਿਵਾਰ ਦਾ।
5000 ਰੁਪਇਆ ਜਿਹੜਾ ਮਾਫ ਕੀਤਾ ਹੈ ਆਪਣੀ ਸਰਕਾਰ ਨੇ ਸਾਰੇ ਲੋਕਾਂ ਦਾ, ਔਰ 60,000 ਸਰਕਾਰੀ ਨੌਕਰੀਆਂ ਜਿਹੜੀਆਂ ਆਪਣੀ ਸਰਕਾਰ ਨੇ 3.5 ਸਾਲਾਂ 'ਚ ਦਿੱਤੀਆਂ ਨੇ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਅੱਗੇ ਵੀ ਨੌਕਰੀਆਂ ਨਿਕਲ ਰਹੀਆਂ ਨੇ, ਬਹੁਤ ਸਾਰੇ ਬੱਚੇ, ਜਿਹੜੇ ਬੱਚੇ ਮਿਹਨਤ ਕਰਨਗੇ, ਉਹ ਆਪਣੇ ਆਪ ਨੌਕਰੀ ਲੱਗਦੇ ਜਾਣਗੇ। ਇਹ ਆਪਣੀ ਸਰਕਾਰ ਕਰ ਰਹੀ ਹੈ। ਅੱਜ ਆਪਣੇ ਹਸਪੀਟਲ ਦੇ ਵਿੱਚ ਕਿੱਡਾ ਵੱਡਾ ਸੁਧਾਰ ਕੀਤਾ ਹੈ, ਜਿੱਥੇ ਪਹਿਲਾਂ 7-8 ਡਾਕਟਰ ਸੀ, ਅੱਜ 40 ਤੋਂ ਵੱਧ ਡਾਕਟਰ ਨੇ। ਸੀਟੀ ਸਕੈਨ ਦੀ ਮਸ਼ੀਨ ਆਪਾਂ ਚਲਵਾਤੀ, ਡਾਇਲਸਿਸ ਦੀਆਂ ਮਸ਼ੀਨਾਂ ਚਲਵਾਤੀਆਂ, ਫ੍ਰੀ ਜਿਹੜੀ ਮੁਫਤ ਉੱਥੇ ਦਵਾਈ ਮਿਲਦੀ ਹੈ, ਸਾਰੀਆਂ ਮਸ਼ੀਨਾਂ ਆਪਾਂ ਉੱਥੇ ਲਵਾਤੀਆਂ। ਇਸ ਤੋਂ ਇਲਾਵਾ ਕੈਂਸਰ ਦਾ ਹਸਪਤਾਲ ਹੈ, 46 ਕਰੋੜ ਰੁਪਇਆ ਉਹਦੇ ਤੇ ਖਰਚਿਆ ਜਾ ਰਿਹਾ ਹੈ। ਨਵਾਂ ਹਸਪਤਾਲ ਜਿਹੜਾ ਬਣ ਕੇ ਲਗਭਗ ਤਿਆਰ ਹੈ, ਉਹ ਵੀ ਬੜਾ ਜਲਦੀ ਸਟਾਰਟ ਕਰਾਂਗੇ। CCU, critical care unit, ਨਵਾਂ ਹਸਪਤਾਲ ਇੱਕ ਹੋਰ ਬਣਾ ਰਹੇ ਆ 50 ਬੈੱਡ ਦਾ, ਫਰੀਦਕੋਟ ਵਰਗਾ। ਫਰੀਦਕੋਟ ਵਰਗੀਆਂ ਸੁਵਿਧਾਵਾਂ ਜਿਹੜੀਆਂ ਉੱਥੇ ਮਿਲਣਗੀਆਂ, ਫਰੀਦਕੋਟ ਵਰਗਾ ਹਸਪਤਾਲ ਬਣਾ ਰਹੇ ਆ, 23 ਕਰੋੜ ਰੁਪਇਆ ਉਹਦੇ ਤੇ ਖਰਚ ਕਰ ਰਹੇ ਆ। ਬਿਲਡਿੰਗ ਉਹਦੀ ਬਣ ਕੇ ਤਿਆਰ ਹੈ, 2-3 ਮਹੀਨਿਆਂ ਚ ਉਹ ਵੀ ਤਿਆਰ ਹੋ ਜਾਏਗਾ, ਉੱਥੇ ਵੀ ਲੋਕਾਂ ਨੂੰ ਬੜੀ ਸਹੂਲਤ ਮਿਲੇਗੀ। MR ਸਰਕਾਰੀ ਕਾਲਜ ਆਪਣਾ, ਸਿਰਫ BA ਦੀ ਪੜ੍ਹਾਈ ਹੁੰਦੀ ਸੀ ਉੱਥੇ। ਆਪਣੇ ਬੱਚਿਆਂ ਨੇ MA ਕਰਨੀ ਹੁੰਦੀ ਸੀ, ਬਾਹਰਲੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ ਜਾਂ ਤਾਂ ਪੜ੍ਹਾਈ ਛੱਡ ਜਾਂਦੇ ਸੀ। ਆਪਾਂ MA ਦੀਆਂ ਕਲਾਸਾਂ ਵੇਖ ਲਓ ਸ਼ੁਰੂ ਕਰਾਤੀਆਂ। ਅੱਜ MA ਆਪਣੇ ਸਰਕਾਰੀ MR college ਦੇ ਵਿੱਚ ਸ਼ੁਰੂ ਹੈ। ਕਿਸੇ ਨੇ ਵੀ ਕੋਈ MA ਦਾ ਕੋਰਸ ਕਰਨਾ, ਉੱਥੇ ਜਾ ਕੇ ਕਰ ਸਕਦਾ ਹੈ। BSc medical, PGDCA ਦੇ ਕੋਰਸ, ਇਹ ਸਾਰੇ ਕੋਰਸ ਆਪਾਂ ਹੁਣ ਇਸ ਵਾਰ MR ਸਰਕਾਰੀ ਕਾਲਜ ਦੇ ਵਿੱਚ ਲੈ ਕੇ ਆਏ ਹਾਂ। ਇਹ ਆਪਾਂ ਸਾਰੇ ਕੰਮ ਕੀਤੇ ਨੇ। ਦੂਜੇ ਪਾਸੇ ਆਪਣੇ ਘੁਬਾਇਆ ਸਾਹਿਬ ਨੇ, ਉਹਨਾਂ ਨੂੰ ਤਾਂ ਸਿਰਫ ਆਪਦੇ ਕਾਲਜ ਵਿਖਦਾ ਹੈ। ਇੱਧਰ ਅੱਜ ਤੱਕ ਉਹਨਾਂ ਨੇ ਕਿੰਨੀ ਵਾਰ MP ਰਹੇ ਨੇ, ਕਿੰਨੀ ਵਾਰ MLA ਰਹੇ ਨੇ, ਇੱਧਰ ਬਿਲਕੁਲ ਧਿਆਨ ਨਹੀਂ ਦਿੱਤਾ। ਇਹ ਧਿਆਨ ਦੇਣ ਦੀ ਲੋੜ ਸੀ, ਜਿਹੜਾ ਆਪਾਂ ਇੱਧਰ ਧਿਆਨ ਦੇ ਰਹੇ ਹਾਂ, ਆਪਾਂ ਕੰਮ ਕਰ ਰਹੇ ਹਾਂ। ਵੇਖੋ, ਇੰਨੀਆਂ ਸੜਕਾਂ ਬਣ ਰਹੀਆਂ ਨੇ। ਤੁਹਾਡੀ ਆ ਜਿਹੜੀ ਮੇਨ ਸੜਕ ਹੈ, ਇਹਨੂੰ ਚੌੜਾ ਕੀਤਾ ਜਾ ਰਿਹਾ ਹੈ, ਜਿਹਦਾ ਆਪਾਂ ਨੀਂਹ ਪੱਥਰ ਰੱਖ ਕੇ ਗਏ ਸੀ। ਕੰਮ ਬੜਾ ਜਲਦੀ ਠੰਡ ਤੋਂ ਬਾਅਦ ਜਿਹੜਾ ਕੰਪਲੀਟ ਹੋ ਜਾਏਗਾ। ਜਿਹਦੀ ਜਿਹੜੀ ਇੱਥੇ ਗ੍ਰਾਂਟ ਵੀ ਜਿਹੜੀ ਮੰਡੀ ਬੋਰਡ ਕੋਲ ਪੈਸਾ ਸਾਰਾ ਕੋਈ ਟੈਂਡਰ ਕੰਮ ਸ਼ੁਰੂ ਹੈ। ਇਸ ਤੋਂ ਇਲਾਵਾ ਨਾਲ ਨਾਲੀਆਂ ਬਣ ਕੇ ਤਿਆਰ ਹੋਣਗੀਆਂ। ਉਸ ਤੋਂ ਇਲਾਵਾ 17 ਲੱਖ ਰੁਪਇਆ ਤੁਹਾਡੇ ਪਿੰਡ ਦੇ ਵਿੱਚ ਗ੍ਰਾਂਟ ਦਿੱਤੀ ਗਈ ਹੈ, ਜਿਹੜਾ ਸਾਰਾ ਗੰਦਾ ਪਾਣੀ ਪਿੰਡ ਦਾ ਨਿਕਾਸੀ ਦਾ ਜਿਹੜਾ ਪਾਈਪਲਾਈਨ ਰਾਹੀਂ ਸੇਮ ਨਾਲਿਆਂ ਦੇ ਵਿੱਚ ਪਾਉਣਾ ਹੈ। ਇਹ ਜਿਹੜੀ ਗ੍ਰਾਂਟ ਹੈ, ਤੁਹਾਡੇ ਖਾਤੇ ਦੇ ਵਿੱਚ 17 ਲੱਖ ਰੁਪਇਆ ਆ ਚੁੱਕੀ ਹੈ। ਇਹ ਤੁਹਾਡਾ ਜਦੋਂ ਵੀ ਤੁਹਾਡਾ ਕੋਈ ਵੀ ਫਸਲ ਚੱਕੀ ਜਾਵੇ, ਉਸ ਤੋਂ ਬਾਅਦ ਤੁਸੀਂ ਕੰਮ ਸ਼ੁਰੂ ਕਰਾ ਸਕਦੇ ਹੋ। ਸਾਰਾ ਫੰਡ ਆ ਚੁੱਕਿਆ ਹੈ। 5 ਲੱਖ ਰੁਪਏ ਇੱਕ ਹੋਰ ਆ ਗਿਆ ਹੈ, ਉਹ ਵੀ ਤੁਹਾਡੇ ਖਾਤੇ ਦੇ ਵਿੱਚ ਪੈ ਗਿਆ। ਪਿੰਡ ਦੇ ਵਿੱਚ ਕੋਈ ਹੋਰ ਕੰਮ ਨੇ, ਤੁਸੀਂ ਉਹ ਵੀ ਜਿਹੜੇ ਆਪਦੇ ਕੰਮ ਕਰਾ ਸਕਦੇ ਹੋ। ਇਹ ਕੰਮਾਂ ਦੀ ਲੋੜ ਸੀ ਜਿਹੜੇ ਆਪਾਂ ਕਰ ਰਹੇ ਹਾਂ। ਉਸ ਤੋਂ ਸਭ ਨਾਲੋਂ ਵੱਡਾ ਕੰਮ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲੱਖਾਂ ਰੁਪਈਆ ਵੇਖੋ ਤੁਹਾਡੇ ਗਰਾਊਂਡ ਤੇ ਅਸੀਂ ਖਰਚ ਰਹੇ ਹਾਂ। ਵਾਲੀਬਾਲ ਦਾ ਗਰਾਊਂਡ ਬਣਾਤਾ, ਹੁਣ ਜਿਹੜਾ ਵੱਡਾ ਗਰਾਊਂਡ ਅਸੀਂ ਬਣਾ ਕੇ ਦੇ ਰਹੇ ਹਾਂ, ਜਿੱਥੇ ਘਾਹ ਲੱਗ ਰਿਹਾ ਹੈ, ਪਾਈਪਾਂ ਪੈ ਰਹੀਆਂ ਪਾਣੀ ਵਾਲੀਆਂ, ਪੀਣ ਵਾਲਾ ਪਾਣੀ ਦਾ ਪ੍ਰਬੰਧ ਹੋਏਗਾ ਉੱਥੇ। ਟਰੈਕ ਬਣੇਗਾ ਸਾਰਾ, ਟਰੈਕ ਦੇ ਉੱਪਰ ਲਾਈਟਿੰਗ ਹੋਏਗੀ, ਬੜਾ ਵਧੀਆ ਚਾਰ ਦੀਵਾਰੀ, ਉੱਪਰ ਜਿਹੜੀਆਂ ਗਰਿੱਲਾਂ ਦੇ ਨਾਲ, ਲੋਹੇ ਦੇ ਗਰਿੱਲਾਂ ਨਾਲ ਕਵਰ ਕੀਤਾ ਜਾਵੇਗਾ। ਰਾਤ ਨੂੰ ਖੇਡਣ ਵਾਸਤੇ ਵੱਡੀਆਂ ਲਾਈਟਾਂ, ਜਿਹੜੇ ਵੱਡੇ ਸਟੇਡੀਅਮ ਹੁੰਦੇ ਨੇ, ਉਹ ਲਾਈਟਾਂ ਲਵਾ ਕੇ ਦੇਵਾਂਗੇ। ਇਹੋ ਜਿਹਾ ਪ੍ਰਬੰਧ ਜਿਹੜਾ ਆਪਾਂ ਕਰ ਰਹੇ ਹਾਂ, ਫੁਆਰੇ ਲੱਗਣਗੇ, ਜਿਹੜਾ ਉੱਥੇ ਘਾਹ ਜਿਹੜਾ ਲੱਗਣਾ ਹੈ, ਉਹਨੂੰ ਬਚਾਉਣ ਵਾਸਤੇ, ਉਹਨੂੰ ਚਲਾਉਣ ਵਾਸਤੇ ਇਹੋ ਜਿਹਾ ਗਰਾਊਂਡ ਬਣਾ ਕੇ ਦੇ ਰਹੇ ਹਾਂ, ਜਿਹੜਾ ਸਾਰਾ ਇਲਾਕਾ ਵੇਖੇਗਾ ਇਹੋ ਜਿਹੇ ਵਧੀਆ ਗਰਾਊਂਡ ਨੂੰ। ਔਰ ਸਾਡੇ ਜਿਹੜੇ ਨੌਜਵਾਨ ਨੇ ਉੱਥੇ ਜਾ ਕੇ ਖੇਡਣਗੇ, ਤਾਂ ਹੀ ਵੇਖੋ ਨਸ਼ਿਆਂ ਤੋਂ ਦੂਰ ਆਪਾਂ ਉਹਨਾਂ ਨੂੰ ਰੱਖ ਸਕਦੇ ਹਾਂ। ਇਹੋ ਜਿਹੇ ਕੰਮ ਆਪਾਂ ਕਰ ਰਹੇ ਹਾਂ ਤੇ ਇਹ ਕੰਮ ਨੇ ਜਿਹੜੇ 3.5 ਸਾਲਾਂ ਦੇ ਵਿੱਚ ਆਪਾਂ ਵੇਖੋ ਕਰਕੇ ਵਿਖਾਏ ਨੇ। ਤਾਂ ਹੁਣ ਜਿਹੜੇ ਤੁਹਾਡੇ ਕੋਈ ਅਧੂਰੇ ਕੰਮ ਰਹਿ ਗਏ ਨੇ, 1.5 ਸਾਲ ਚ ਉਹ ਵੀ ਮੈਂ ਕੰਮ ਜਿਹੜੇ ਪੂਰੇ ਕਰਕੇ ਦੇਵਾਂਗਾ। ਆ ਜਿਹੜਾ 2021 ਦੇ ਵਿੱਚ ਰਾਸ਼ਨ ਕਾਰਡ ਬਣੇ ਸੀ, ਉਸ ਤੋਂ ਬਾਅਦ 5 ਸਾਲ ਪੂਰੇ ਹੋਣ ਵਾਲੇ ਨੇ 2026 ਦੇ ਵਿੱਚ। ਹੁਣ 5 ਸਾਲ ਬਾਅਦ ਜਿਹੜੇ ਨਵੇਂ ਰਾਸ਼ਨ ਕਾਰਡ ਬਣਨੇ ਨੇ। ਪਹਿਲਾਂ ਤਾਂ ਇਹਨਾਂ ਨੇ ਘੁਬਾਇਆ ਪਰਿਵਾਰ ਨੇ ਟੋਕਨ ਰੱਖਤੇ ਸੀ, ਕਾਂਗਰਸ ਨੇ ਟੋਕਨ ਬਣਾ ਲਏ ਸੀ। ਜਿਹਦਾ ਟੋਕਨ ਜਿਹਦੇ ਕੋਲ ਆ ਜਾਂਦਾ ਸੀ, ਉਹਦਾ ਰਾਸ਼ਨ ਕਾਰਡ ਬਣਦਾ ਸੀ। ਕੋਈ 1000 ਰੁਪਇਆ ਲੈਂਦਾ ਸੀ, ਕੋਈ 2000 ਚ ਟੋਕਨ ਵੇਚਦੇ ਸੀ। ਇਹ ਆਪਣੇ ਗਰੀਬਾਂ ਕੋਲੋਂ ਪੈਸੇ ਲੈਂਦੇ ਸੀ। ਜਿਨ੍ਹਾਂ ਨੇ ਪੈਸੇ ਦਿੱਤੇ, ਉਹਨਾਂ ਨੂੰ ਟੋਕਨ ਮਿਲ ਗਏ ਤੇ ਬਾਕੀ ਗਰੀਬ ਆਪਣੇ ਰਹਿ ਗਏ। ਹੁਣ ਜਿਨ੍ਹਾਂ ਦੇ ਰਾਸ਼ਨ ਕਾਰਡ ਰਹਿ ਗਏ ਨੇ, 2026 ਦੇ ਵਿੱਚ ਅਸੀਂ ਬਣਾ ਕੇ ਦੇਵਾਂਗੇ ਬਿਲਕੁਲ ਫ੍ਰੀ, ਕੋਈ ਕਿਸੇ ਦਾ ਪੈਸਾ ਨਹੀਂ ਲੱਗੇਗਾ। ਤੁਸੀਂ ਫਾਰਮ ਭਰ ਕੇ ਦੇ ਦਿਆ ਜੇ, ਸਾਰਿਆਂ ਦੇ ਰਾਸ਼ਨ ਕਾਰਡ ਬਣਾਵਾਂਗੇ। ਇਸ ਤੋਂ ਇਲਾਵਾ ਆਪਣੇ ਸਾਰੇ ਲੋਕਾਂ ਦਾ ਮੁਫਤ ਇਲਾਜ ਯੋਜਨਾ ਲੈ ਕੇ ਆਈ ਹੈ ਸਰਕਾਰ। 10 ਲੱਖ ਤੱਕ ਦਾ ਤੁਹਾਡਾ ਸਾਰਾ ਦਾ ਇਲਾਜ, ਕਿਸੇ ਨੂੰ ਵੀ ਲੋੜ ਪੈ ਜੇ, ਬਿਲਕੁਲ ਮੁਫਤ ਹੋਇਆ ਕਰੇਗਾ। ਉਹਦੇ ਕਾਰਡ ਸਰਕਾਰ ਬਣਾਉਣ ਜਾ ਰਹੀ ਹੈ। ਉਹਦੇ ਨਾਲ ਨਾ ਤਾਂ ਕੋਈ ਹੁਣ ਰਾਸ਼ਨ ਕਾਰਡ ਦੀ ਲੋੜ ਹੈ, ਨਾ ਜੇ ਫਾਰਮ ਦੀ ਲੋੜ ਹੈ, ਸਿਰਫ ਆਧਾਰ ਕਾਰਡ ਲੱਗੇਗਾ। ਹਰ ਇੱਕ ਪਰਿਵਾਰ ਦਾ ਜਿਹੜਾ ਸਿਹਤ ਬੀਮਾ ਕਾਰਡ ਬਣਾ ਕੇ ਦੇਵਾਂਗੇ, 10 ਲੱਖ ਤੱਕ ਦਾ ਇਲਾਜ ਮੁਫਤ ਹੋਵੇਗਾ। ਉਹ ਵੀ ਯੋਜਨਾ ਸਰਕਾਰ ਨੇ ਸ਼ੁਰੂ ਕਰਤੀ ਹੈ ਤੇ ਜਨਵਰੀ 'ਚ ਉਹਦੇ ਵੀ ਫਾਰਮ ਭਰੇ ਜਾਣੇ ਨੇ। ਉਹ ਫਾਰਮ ਸਾਨੂੰ ਭਰ ਕੇ ਦੇ ਦਿਓ, ਨਾਲ ਆਧਾਰ ਕਾਰਡ ਦੀ ਫੋਟੋ ਕਾਪੀ ਅਟੈਚ ਕਰ ਦਿਆ ਜੇ। ਉਹ ਸਾਰੇ ਜਿਹੜੇ ਕਾਰਡ ਨੇ, ਸਾਰੇ ਪਰਿਵਾਰਾਂ ਦੇ ਅਸੀਂ ਬਣਾ ਕੇ ਦੇਵਾਂਗੇ। 10 ਲੱਖ ਤੱਕ ਦਾ ਇਲਾਜ ਤੁਸੀਂ ਕਿਤੇ ਵੀ ਜਾ ਕੇ ਕਰਾ ਸਕਦੇ ਹੋ, ਉਹ ਯੋਜਨਾ ਸਰਕਾਰ ਲੈ ਕੇ ਆਈ ਹੈ। ਤਾਂ ਮੈਂ ਤਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਇਹੋ ਜਿਹੇ ਕਾਰਡ ਦੀ ਕਿਸੇ ਨੂੰ ਲੋੜ ਨਾ ਪਵੇ, ਸਾਰੇ ਤੰਦਰੁਸਤ ਰਹੀਏ ਆਪਾਂ ਸਾਰੇ, ਤੁਸੀਂ ਤੰਦਰੁਸਤ ਰਹੋ। ਪਰ ਫਿਰ ਵੀ ਜੇ ਕਿਸੇ ਨੂੰ ਲੋੜ ਪੈ ਜਾਂਦੀ ਹੈ, 10 ਲੱਖ ਦਾ ਇਲਾਜ ਬਿਲਕੁਲ ਮੁਫਤ ਹੋਏਗਾ, ਜਿੱਥੇ ਮਰਜ਼ੀ ਕਰਾ ਲਿਓ। ਇਹ ਯੋਜਨਾ ਲੈ ਕੇ ਆ ਰਿਹਾ, ਜਨਵਰੀ 'ਚ ਆਪਾਂ ਸਾਰੇ ਕਾਰਡ ਬਣਾ ਦਿਆਂਗੇ। ਇਹੋ ਜਿਹੇ ਕੰਮ ਆਪਾਂ ਕਰ ਰਹੇ ਹਾਂ, ਤੁਸੀਂ ਸਾਡਾ ਸਾਥ ਦਿਓ। ਮੈਨੂੰ ਤੁਸੀਂ ਬੜਾ ਪਿਆਰ ਦਿੱਤਾ ਸੀ, ਸਤਿਕਾਰ ਦਿੱਤਾ ਸੀ, ਔਰ ਅੱਜ ਸਾਡੇ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਨੇ, ਇਹਨਾਂ ਨੂੰ ਵੀ ਤੁਸੀਂ ਸਾਥ ਦੇਣਾ ਹੈ। ਵੱਡੀ ਗਿਣਤੀ ਦੇ ਵਿੱਚ ਇਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਜਿਤਾਉਣਾ ਹੈ। ਤੇ ਜਿੰਨੇ ਕੰਮ ਰਹਿ ਗਏ ਨੇ, ਆਉਣ ਵਾਲੇ 1.5 ਸਾਲ ਦੇ ਵਿੱਚ ਇੱਕ ਇੱਕ ਕੰਮ ਜਿਹੜਾ ਮੈਂ ਪੂਰਾ ਕਰਕੇ ਦੇਵਾਂਗਾ, ਤੁਹਾਡਾ ਇੱਕ ਇੱਕ ਮਸਲਾ ਹੱਲ ਕਰਕੇ ਦੇਵਾਂਗਾ। ਫਿਰ 2027 ਦੇ ਵਿੱਚ ਤੁਹਾਡੇ ਕੋਲ ਵੋਟ ਮੰਗਣ ਲਈ ਆਵਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।